ਇਹ ਲੈ ਕੇ ਕਿੱਥੋਂ ਆਉਂਦਾ ਸੀ ਕਾਕੇ?
ਇਹ ਲੈ ਕੇ ਮੈਂ ਜੀ ਪੰਜ ਗਰਾਈਂ ਵੀ ਮਿਲ ਜਾਂਦਾ ਸੀਗਾ ਜੀ, ਦਸੌਂਦਾ ਸਿੰਘ ਵਾਲੇ ਤੋਂ ਵੀ, ਕਸਬੇ ਤੋਂ ਵੀ ਜੀ, ਆਪਣੇ ਕਲਿਆਣ ਤੋਂ ਵੀ ਮਿਲ ਜਾਂਦਾ ਸੀ ਜੀ, ਰਾਏਕੋਟ ਤੋਂ, ਸ਼ੇਰਪੁਰ ਤੋਂ।
ਮਿਲਦਾ ਸੀ?
ਇਹ ਸਰ ਜੀ 2500 ਦੀ ਗ੍ਰਾਮ ਦੇ ਦਿੰਦੇ ਸੀ ਸਾਨੂੰ ਜੀ।
ਫਿਰ ਤਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਉਹਨਾਂ ਦੀ?
ਹਾਂ ਸਰ, ਮੈਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ।
ਫਿਰ ਉਹ ਹੁਣ ਬੰਦੇ ਕਿੱਥੇ ਨੇ?
ਉਹ ਬੰਦੇ ਹੁਣ ਜੇਲ੍ਹ 'ਚ ਨੇ ਜੀ।
ਪੁਲਿਸ ਨੇ ਫੜ ਲਿਆ?
ਹਾਂ ਜੀ, ਉਹਨਾਂ ਨੇ ਮੈਂ ਅਰੈਸਟ ਕਰਾਤੀ ਜੀ ਉਹਨਾਂ ਨੇ, ਉਹ ਬੰਦੇ ਜੇਲ੍ਹ 'ਚ ਨੇ ਜੀ।
ਮੇਰਾ ਨਾਮ ਮਨਜੀਤ ਕੌਰ ਆ ਪੁੱਤ।
ਕਿਹੜਾ ਪਿੰਡ ਹੈ?
ਬਾਪਲਾ ਵੀਰ ਜੀ।
ਕਿੰਨੇ ਬੱਚੇ ਆ ਤੁਹਾਡੇ?
ਬੇਟੇ ਦੋ ਗੁੱਡੀਆਂ ਨੇ, ਦੋ ਕਾਕੇ ਨੇ।
ਅੱਛਾ, ਇੱਕ ਵੱਡਾ ਬੇਟਾ, ਇਹ ਕੰਮ ਵਾਲਾ ਇਹੀ ਬੇਟਾ?
ਕੰਮ ਵਾਲਾ ਇਹੀ ਸੀ ਪੁੱਤ।
ਤੇ ਹੁਣ ਤੁਸੀਂ ਕਿੱਥੋਂ ਇਹਨੂੰ ਮੋਟੀਵੇਟ, ਕਿਵੇਂ ਛੱਡਿਆ ਗਿਆ ਨਸ਼ਾ?
ਮੈਂ ਛੱਡਿਆ ਪੁੱਤ, ਮੈਂ ਸੰਦੌੜ ਆਈ, ਇਹਨਾਂ ਦੇ ਕੋਲੇ ਦੁੱਖ ਰੋਇਆ ਕੇ ਇਹਨਾਂ ਨੇ ਮੇਰੀ ਸੁਣੀ ਪੂਰੀ ਪੁੱਤ। ਸੁਣ ਕੇ ਇਹਨਾਂ ਨੇ ਮੈਨੂੰ ਸਿੱਧੇ ਰਾਹ ਪਾਇਆ ਮੇਰੇ ਪੁੱਤ ਨੂੰ। ਮੇਰੀ ਬਹੁਤ ਔਖੀ ਸੀ, ਇਹਨਾਂ ਨੇ ਮੇਰਾ ਇੰਨਾ ਸੁਣੀ। ਸੰਦੌੜ ਵਾਲੇ ਮੁੰਡੇ ਨੇ, ਦੂਜੇ ਨੇ, ਗਗਨਦੀਪ ਨੇ ਮੇਰੇ ਨਾਲ ਸਾਥ ਵੀ ਦਿੱਤਾ। ਇਹਨਾਂ ਨੇ ਮੇਰੇ ਪੁੱਤ ਨੂੰ ਸਿੱਧੇ ਰਾਹ ਪਾਇਆ ਪੁੱਤ। ਹੁਣ ਮੈਂ ਕੋਟ ਕੋਟ ਧੰਨਵਾਦ ਕਰਦੀ ਆਂ ਪੁਲਿਸ ਸੰਦੌੜ ਵਾਲਿਆਂ ਦਾ, ਗਗਨਦੀਪ ਉਹਨਾਂ ਦਾ, ਸੰਦੀਪ ਦਾ, ਮੇਰੇ ਪੁੱਤ ਦਾ, ਮਲੇਰਕੋਟਲੇ ਹੋਰ ਐਮਐਲਏ ਸਾਰਿਆਂ ਦਾ ਕਰਦੀ ਆਂ ਵੀ ਜਿਨ੍ਹਾਂ ਨੇ ਮੇਰੇ ਪੁੱਤ ਦੀ ਜਾਨ ਬਚਾਈ। ਕਿਉਂ ਅੱਜ ਮੈਂ ਦੁੱਖ ਰੋਈ, ਇਹਨਾਂ ਨੇ ਮੇਰਾ ਸੁਣ ਕੇ ਮੇਰੇ ਪੁੱਤ ਦੀ ਜ਼ਿੰਦਗੀ ਬਚਾਈ ਪੁੱਤ। ਜੇ ਵੱਧ ਡੋਜ਼ ਲੱਗ ਜਾਂਦੀ, ਜੇ ਪੁੱਤ ਮਰ ਜਾਂਦਾ, ਮੈਨੂੰ ਪੁੱਤ ਤਾਂ ਥਿਆਉਣਾ ਨਹੀਂ ਸੀ, ਕਿਤੋਂ ਨਹੀਂ ਸੀ ਥਿਆਉਂਦਾ। ਜਿਹੜੇ ਨੇ ਸਮਾਨ ਵੇਚਿਓ ਮੇਰਾ ਆਪੇ ਹੌਲੀ ਹੌਲੀ ਬਣ ਜੂ, ਇਹ ਠੀਕ ਰਹੂਗਾ, ਬਣ ਜੂਗਾ। ਇਹਨਾਂ ਨੇ ਵੀਰ ਜੀ ਮੇਰੇ ਪੁੱਤ ਦੀ ਜਾਨ ਬਚਾਈ ਆ। ਮੈਂ ਕੋਟ ਕੋਟ ਧੰਨਵਾਦ ਕਰਦੀ ਆ ਸੰਦੌੜ ਥਾਣੇ ਦਾ, ਮਲੇਰਕੋਟਲੇ ਦਾ, ਐਮਐਲਏ ਦਾ, ਸਾਰਿਆਂ ਦਾ ਧੰਨਵਾਦ ਕਰਦੀ ਆ ਵੀ ਜਿਨ੍ਹਾਂ ਨੇ ਮੇਰੇ ਪੁੱਤ ਦੀ ਜਾਨ ਬਚਾ
ਥਾਣੇ ਤੈਨਾਤ?
ਮੈਂ ਐਸਐਚਓ ਸੰਦੌੜ ਥਾਣਾ।
ਤੇ ਇਹ ਮੁੰਡਾ ਕਿਵੇਂ ਮਿਲਿਆ ਤੁਹਾਨੂੰ?
ਇਹਦੇ ਐਕਚੁਅਲ ਚ ਮਦਰ ਨੇ ਸਾਡੇ ਕੋਲ ਸ਼ਿਕਾਇਤ ਕਰੀ ਸੀ ਵੀ ਮੇਰਾ ਬੇਟਾ ਨਸ਼ਾ ਬਹੁਤ ਕਰਦਾ, ਇਹਦਾ ਨਸ਼ਾ ਛਡਾਓ। ਜੋ ਸਰਕਾਰ ਦੀ ਮੁਹਿੰਮ ਚੱਲਦੀ ਆ, ਉਹਦੇ ਅਕੋਰਡਿੰਗ ਵੀ ਇਹਦਾ ਸਰਕਾਰੀ ਤੌਰ ਤੇ ਇਹਨੂੰ ਜਾ ਕੇ ਨਸ਼ਾ ਛਡਾਓ ਜਿਸ ਤਰ੍ਹਾਂ ਮਰਜ਼ੀ।
ਤੇ ਤੁਸੀਂ ਫਿਰ ਇਹਨੂੰ ਨਾਲ ਲਿਆਏ ਥਾਣੇ?
ਮੈਂ ਇਹਨੂੰ ਨਾਲ ਲਿਆਇਆ। ਨਾਲ ਲਿਆ ਕੇ ਇਹਦੇ ਨਾਲ ਮੈਂ ਜਦੋਂ ਆਉਂਦੇ ਹੋਏ ਗੱਲ ਕਰੀ, ਇਹ ਮੈਨੂੰ ਕਹਿੰਦਾ ਜੀ ਮੈਂ ਨਸ਼ਾ ਛੱਡਣਾ ਚਾਹੁੰਦਾ, ਮੇਰੇ ਤੋਂ ਮੈਨੂੰ ਕਿਸੇ ਸੈਂਟਰ 'ਚ ਨਾ ਭੇਜੋ।
ਮੈਂ ਇਹਨੂੰ ਨਾਲ ਲਿਆਇਆ, ਨਾਲ ਲਿਆ ਕੇ ਇਹਨੂੰ ਮੈਂ 8-9 ਦਿਨ ਤਕਰੀਬਨ ਨਾਲ ਰੱਖਦਾ ਰਿਹਾ। ਰਾਤ ਨੂੰ ਸਾਡੇ ਕੋਲ ਹੀ ਪੈਂਦਾ ਰਿਹਾ ਇਹ, ਸਵੇਰ ਸ਼ਾਮ ਖਾਣਾ ਖਾਂਦਾ ਰਿਹਾ। ਜਿਸ ਤਰ੍ਹਾਂ ਦੁੱਧ ਵਗੈਰਾ ਵੀ ਅਸੀਂ ਇਹਨੂੰ ਪਿਆਉਂਦੇ ਰਹੇ ਸਪੈਸ਼ਲ। ਜਦੋਂ ਇਹਨੂੰ ਕੁਝ ਮਨ ਨੂੰ ਮਹਿਸੂਸ ਹੁੰਦਾ ਸੀ ਵੀ ਮੈਨੂੰ, ਉਦੋਂ ਫਿਰ ਇਹਨੂੰ ਰੱਜ ਕੇ ਖਵਾਉਣਾ ਵੀ ਤੂੰ ਜੂਸ ਵਗੈਰਾ ਪੀ। ਫਿਰ ਇਹਦਾ ਕੁਦਰਤੀ ਜਿਵੇਂ ਚੱਲਦਾ ਰਿਹਾ, ਚੱਲਦਾ ਰਿਹਾ, ਇਹਨੂੰ ਫਿਰ ਪੁੱਛਿਆ ਕਰੀਏ ਤੋੜ ਤਾਂ ਨਹੀਂ ਲੱਗੀ, ਵੀ ਅਸੀਂ ਤੈਨੂੰ ਡਾਕਟਰ ਕੋਲ ਲੈ ਕੇ ਜਾਵਾਂਗੇ। ਇੱਕ ਦੋ ਵਾਰ ਇਹਦਾ ਵਿੱਚ ਦੀ ਢਿੱਡ ਵੀ ਦੁਖਿਆ, ਇਹਨੂੰ ਦਵਾਈ ਦਵਾਈ, ਪਰ ਠੀਕ ਰਿਹਾ ਸਾਰਾ। ਫਿਰ 9 ਦਿਨਾਂ ਬਾਅਦ ਇਹਦਾ ਅਸੀਂ ਦੁਬਾਰੇ ਟੈਸਟ ਕਰਾਇਆ।
ਕਿਵੇਂ ਮਹਿਸੂਸ ਹੁੰਦਾ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਤੁਸੀਂ ਪੂਰਾ ਇੱਕ ਮਾਂ ਦਾ?
ਬਹੁਤ ਬਹੁਤ ਵਧੀਆ ਜੀ। ਅਸਲ 'ਚ ਕੱਲ ਮੈਂ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਦੇ ਵਿੱਚ ਜੋ ਚੱਲ ਰਿਹਾ, ਉਹਦੇ ਮੈਂ ਗਿਆ ਉੱਥੇ, ਮੈਨੂੰ ਕਹਿੰਦਾ ਮੈਂ ਤੁਹਾਡਾ ਨਾਮ ਸੁਣਿਆ ਸਰ ਵੀ ਗਗਨਦੀਪ ਸਰ ਆ ਰਹੇ ਨੇ। ਕਹਿੰਦਾ ਮੈਂ ਉਹ ਖੁਸ਼ੀ 'ਚ ਹੀ ਆਇਆ ਇੱਥੇ ਤੁਹਾਡੇ ਕੋਲ, ਮੈਨੂੰ ਸਪੈਸ਼ਲ ਮਿਲਣ ਆਇਆ। ਉੱਥੇ ਇਹਨੇ ਸਪੈਸ਼ਲ ਮਤਲਬ ਵਾਈਟ ਵੀ ਦਿੱਤੀ ਬਾਕੀ ਜਣਿਆਂ ਨੂੰ, ਇਹਦੀ ਵੀਡੀਓ ਵੀ ਵਾਇਰਲ ਹੋਈ।